ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਅਤੇ ਤੁਸੀਂ ਦੇਖ ਰਹੇ ਹੋ ਪੰਜਾਬ ਡਾਇਰੀ। ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੇ ਸ਼ੁਰੂ ਕਰਦੇ ਹਾਂ ਅੱਜ ਦਾ ਪ੍ਰੋਗਰਾਮ।
ਪਹਿਲਾਂ ਚੋਣਵੀਆਂ ਖਬਰਾਂ। ਚੋਣ ਕਮਿਸ਼ਨ ਨੇ ਆਖਿਆ, ਪੈਰੋਲ ਤੇ ਮਿਲੇ ਦੋਸ਼ੀ ਨੂੰ ਚੋਣ ਸਰਗਰਮੀਆਂ ਤੋਂ ਦੂਰ ਰੱਖਣ ਸੂਬੇ। ਉਮੀਦਵਾਰ ਐਲਾਨਣ ਵਿੱਚ ਕੈਪਟਨ ਦੀ ਰਹੀ ਸਰਦਾਰੀ। ਬਠਿੰਡਾ ਤੇ ਫਿਰੋਜ਼ਪੁਰ ਸੀਟ ਨੂੰ ਲੈ ਕੇ ਪ੍ਰੀਖਿਆ ਹਾਲੇ ਬਾਕੀ। ਸੌ ਸਾਲ ਬਾਅਦ ਵੀ ਜਲਿਆਂਵਾਲੇ ਬਾਗ ਦਾ ਬੁਰਾ ਹਾਲ। ਵਿਕਾਸ ਲਈ ਐਲਾਨੇ ਇੱਕ ਸੌ ਪੰਦਰਾਂ ਕਰੋੜ ਦਾ ਮਿਲਿਆ ਧੇਲਾ ਵੀ ਨਹੀਂ। ਸੁਖਬੀਰ ਨੇ ਆਖਿਆ, ਅਕਾਲੀ ਦਲ ਨੂੰ ਸਿਰਫ ਕੁੰਵਰ ਵਿਜੇ ਪ੍ਰਤਾਪ ਸਿੰਘ ਤੇ ਇਤਰਾਜ਼। ਹਾਈਕੋਰਟ ਨੇ ਆਖਿਆ, ਪੁਲਿਸ ਦੇ ਕਿੰਨੇ ਅਹੁਦੇ ਖਾਲੀ, ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੱਸਣ। ਅਗਾਊਂ ਜ਼ਮਾਨਤ ਦੇ ਖਿਲਾਫ ਸਰਕਾਰ ਦੀ ਅਰਜ਼ੀ ਤੇ ਉਮਰਾ ਨੰਗਲ ਨੇ ਜਵਾਬ ਸੌਂਪਿਆ। ਹੁਣ ਖਬਰਾਂ ਦੀ ਵਿਸਥਾਰ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।
ਪੰਜਾਬ ਵਿੱਚ ਭਾਵੇਂ ਦੋ ਹਜ਼ਾਰ ਬਾਈ ਨੂੰ ਲੈ ਕੇ ਅੰਦਰੂਨੀ ਕਲੇਸ਼ ਚੱਲ ਰਿਹਾ, Navjot singh sidhu ਮੁੱਖ ਮੰਤਰੀ capt. amrinder singh ਨੂੰ ਕੈਪਟਨ ਨਾ ਮੰਨਦੇ ਹੋਣ, ਪਰ ਲੋਕ ਸਭਾ ਚੋਣਾਂ ਵਿੱਚ ਟਿਕਟਾਂ ਦੀ ਵੰਡ ਵਿੱਚ ਆਪਣੀ ਤਾਕਤ ਦਿਖਾ ਕੇ ਕੈਪਟਨ ਨੇ ਸਾਬਤ ਕਰ ਦਿੱਤਾ ਕਿ ਪੰਜਾਬ ਦੇ ਉਹ ਕੈਪਟਨ ਨੇ। ਕੈਪਟਨ ਦੀ ਕੂਟਨੀਤੀ ਅਤੇ ਰਾਜਨੀਤੀ ਇਸ ਕਦਰ ਵਧੀ ਕਿ ਕਾਂਗਰਸ ਦੁਆਰਾ ਐਲਾਨੇ ਗਿਆਰਾਂ ਉਮੀਦਵਾਰਾਂ ਵਿੱਚੋਂ ਪੰਜ ਉਮੀਦਵਾਰ ਉਹ ਨੇ ਜੋ ਕੈਪਟਨ ਦੀ ਸੂਚੀ ਵਿੱਚ ਸਨ। ਟਿਕਟਾਂ ਦੀ ਵੰਡ ਨੂੰ ਲੈ ਕੇ ਸਾਰਿਆਂ ਦੀ ਨਜ਼ਰ ਸ਼੍ਰੀ ਅਨੰਦਪੁਰ ਸਾਹਿਬ ਅਤੇ ਸੰਗਰੂਰ ਸੀਟ ਨੂੰ ਲੈ ਕੇ ਲੱਗੀ ਹੋਈ ਸੀ। ਅਨੰਦਪੁਰ ਸਾਹਿਬ ਤੋਂ ਕੈਪਟਨ ਮਨੀਸ਼ ਤਿਵਾੜੀ ਨੂੰ ਟਿਕਟ ਦਿਵਾਉਣਾ ਚਾਹੁੰਦੇ ਸਨ, ਜਦਕਿ ਪੰਜਾਬ ਕਾਂਗਰਸ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਮੁੱਖ ਮੰਤਰੀ ਦੇ ਰਾਜਨੀਤਿਕ ਸਲਾਹਕਾਰ ਕੈਪਟਨ ਸੰਦੀਪ ਸੰਧੂ ਦੇ ਹੱਕ ਵਿੱਚ ਸਨ। ਕੈਪਟਨ ਸੰਧੂ ਨੂੰ ਖੁਦ ਸ਼੍ਰੀ ਅਨੰਦਪੁਰ ਸਾਹਿਬ ਤੋਂ ਟਿਕਟ ਮੰਗਣ ਦੀ ਲਾਈਨ ਵਿੱਚ ਲਗਾ ਚੁੱਕੇ ਸਨ, ਜਦਕਿ ਬਦਲੇ ਰਾਜਨੀਤਿਕ ਘਟਨਾਕ੍ਰਮ ਤੋਂ ਬਾਅਦ ਮਨੀਸ਼ ਤਿਵਾੜੀ ਦੇ ਲਈ ਟਿਕਟ ਦੀ ਲੌਬਿੰਗ ਕੀਤੀ ਗਈ ਤੇ ਆਖਰ ਵਿੱਚ ਸਾਰੇ ਵਿਰੋਧਾਂ ਦੇ ਬਾਵਜੂਦ ਕੈਪਟਨ ਮਨੀਸ਼ ਤਿਵਾੜੀ ਨੂੰ ਟਿਕਟ ਦਿਵਾਉਣ ਵਿੱਚ ਕਾਮਯਾਬ ਰਹੇ, ਜਦਕਿ ਇਹ ਸੀਟ ਕਿਸੇ ਜੱਟ ਸਿੱਖ ਨੂੰ ਜਾਣ ਦੀ ਉਮੀਦ ਸੀ। ਇਸੇ ਤਰ੍ਹਾਂ ਹਿੰਦੂ ਸੀਟ ਕਹੀ ਜਾਣ ਵਾਲੀ ਸੰਗਰੂਰ ਸੀਟ ਤੋਂ ਕੈਪਟਨ ਨੇ ਆਪਣੇ ਨਜ਼ਦੀਕੀ ਅਤੇ ਜੱਟ ਸਿੱਖ ਉਮੀਦਵਾਰ ਕੇਵਲ ਢਿੱਲੋਂ ਨੂੰ ਟਿਕਟ ਦਿਵਾਇਆ ਹੈ। ਇਹ ਕੈਪਟਨ ਦਾ ਗਣਿਤ ਹੈ ਕਿ ਅਨੰਦਪੁਰ ਸਾਹਿਬ ਤੋਂ ਹਿੰਦੂ ਅਤੇ ਸੰਗਰੂਰ ਤੋਂ ਜੱਟ ਸਿੱਖ ਉਮੀਦਵਾਰ ਦਾ ਦਾਅ ਖੇਡਿਆ। ਇਸ ਖੇਡ ਵਿੱਚ ਕੈਪਟਨ ਨੇ ਆਪਣੇ ਰਾਜਨੀਤਿਕ ਸਲਾਹਕਾਰ ਨੂੰ ਲਾਂਭੇ ਕਰ ਦਿੱਤਾ। ਬਠਿੰਡਾ ਤੇ ਫਿਰੋਜ਼ਪੁਰ ਸੀਟ ਨੂੰ ਛੱਡ ਕੇ ਹੁਣ ਤੱਕ ਕਾਂਗਰਸ ਗਿਆਰਾਂ ਸੀਟਾਂ ਤੇ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਚੁੱਕੀ ਹੈ। ਇਸ ਵਿੱਚ ਖਡੂਰ ਸਾਹਿਬ, ਸੰਗਰੂਰ, ਸ਼੍ਰੀ ਅਨੰਦਪੁਰ ਸਾਹਿਬ, ਫਰੀਦਕੋਟ, ਹੁਸ਼ਿਆਰਪੁਰ, ਫਤਿਹਗੜ੍ਹ ਸਾਹਿਬ ਅਜਿਹੀਆਂ ਸੀਟਾਂ ਜਿੱਥੇ ਉਹ ਉਮੀਦਵਾਰ ਬਣੇ ਆ ਜਿਨ੍ਹਾਂ ਦੇ ਪੱਖ ਵਿੱਚ capt. amrinder singh ਖੜੇ ਨੇ। ਮਜ਼੍ਹਬੀ ਸਿੱਖ ਬਹੁਗਿਣਤੀ ਵਾਲੀ ਸੀਟ ਫਰੀਦਕੋਟ ਵਿੱਚ ਵੀ ਕੈਪਟਨ ਨੇ ਮੁਹੰਮਦ ਸਦੀਕ ਦੇ ਦਾਅ ਖੇਡਿਆ, ਜੋ ਵਿਧਾਨ ਸਭਾ ਚੋਣਾਂ ਹਾਰ ਚੁੱਕੇ ਨੇ। ਖਡੂਰ ਸਾਹਿਬ ਵਿੱਚ ਕੈਪਟਨ ਨੇ ਜਸਬੀਰ ਡਿੰਪਾ ਦੇ ਦਾਅ ਖੇਡਿਆ, ਜੋ ਕਿ ਪੰਥਕ ਚਿਹਰਾ ਨਹੀਂ, ਜਦਕਿ ਇਹ ਸੀਟ ਪੂਰੀ ਤਰ੍ਹਾਂ ਪੰਥਕ ਮੰਨੀ ਜਾਂਦੀ ਹੈ। ਅੰਮ੍ਰਿਤਸਰ ਸੀਟ ਨੂੰ ਛੱਡ ਦਿੱਤਾ ਜਾਵੇ ਤਾਂ ਟਿਕਟ ਬਟਵਾਰੇ ਵਿੱਚ ਕੈਪਟਨ ਹੀ ਹਾਵੀ ਰਹੇ। ਅੰਮ੍ਰਿਤਸਰ ਸੀਟ ਤੋਂ ਕੈਪਟਨ ਗੁਰਜੀਤ ਔਜਲਾ ਦੇ ਹੱਕ ਵਿੱਚ ਨਹੀਂ ਖੜੇ ਹੋਏ ਸਨ, ਪਰ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਔਜਲਾ ਦੇ ਸਮਰਥਨ ਵਿੱਚ ਆਉਣ ਨਾਲ ਕੈਪਟਨ ਦਾ ਗਣਿਤ ਵਿਗੜ ਗਿਆ।
ਬੇਅਦਬੀ ਮਾਮਲੇ ਵਿੱਚ ਜੀ ਪਰਮਰਾਜ ਸਿੰਘ ਉਮਰਾ ਨੰਗਲ ਨੂੰ ਦਿੱਤੀ ਗਈ ਅਗਾਊਂ ਜ਼ਮਾਨਤ ਦੇ ਖਿਲਾਫ ਸਰਕਾਰ ਦੀ ਅਰਜ਼ੀ ਤੇ ਉਮਰਾ ਨੰਗਲ ਨੇ ਜਵਾਬ ਸੌਂਪਦਿਆਂ ਆਖਿਆ ਕਿ ਹੁਕਮ ਨੂੰ ਰੀਕਾਲ ਕਰਨ ਦੀ ਮੰਗ ਤੇ ਉਹੀ ਅਦਾਲਤ ਸੁਣਵਾਈ ਕਰ ਸਕਦੀ ਹੈ ਜਿਸ ਦੇ ਹੁਕਮ ਰੀਕਾਲ ਦੀ ਮੰਗ ਕੀਤੀ ਗਈ ਹੋਵੇ। ਉਮਰਾ ਨੰਗਲ ਦੇ ਵਕੀਲ ਨੇ ਤਰਕ ਦਿੱਤਾ ਕਿ ਇੱਕ ਤਾਂ ਸਰਕਾਰ ਨੇ ਹੁਕਮ ਨੂੰ ਰੀਕਾਲ ਕੀਤੇ ਜਾਣ ਦੀ ਮੰਗ ਦਾ ਹੁਕਮ ਜਾਰੀ ਕੀਤੇ ਜਾਣ ਦੇ ਪੰਜ ਦਿਨਾਂ ਬਾਅਦ ਇਹ ਅਰਜ਼ੀ ਦਾਇਰ ਕੀਤੀ ਹੈ। ਤੈਅ ਨਿਯਮਾਂ ਤਹਿਤ ਹੁਕਮ ਵਿੱਚ ਜੇਕਰ ਕੋਈ ਤਰੁੱਟੀ ਹੈ ਤੇ ਉਸ ਆਦੇਸ਼ ਨੂੰ ਰੀਕਾਲ ਕੀਤੇ ਜਾਣ ਦੀ ਮੰਗ ਹੁਕਮਾਂ ਤੇ ਦਸਤਖਤ ਕੀਤੇ ਜਾਣ ਤੋਂ ਪਹਿਲਾਂ ਕੀਤੀ ਜਾਣੀ ਚਾਹੀਦੀ ਸੀ। ਜਿਸ ਦਿਨ ਉਮਰਾ ਨੰਗਲ ਨੂੰ ਰਾਹਤ ਦਿੱਤੇ ਜਾਣ ਦੇ ਹੁਕਮ ਜਾਰੀ ਕੀਤੇ ਸਨ, ਉਸੇ ਦਿਨ ਸਰਕਾਰ ਨੇ ਨੋਟਿਸ ਸਵੀਕਾਰ ਕੀਤਾ ਸੀ। ਅਜਿਹੇ ਵਿੱਚ ਹੁਣ ਹੁ- ਹੁਕਮ ਰੀਕਾਲ ਨਹੀਂ ਕੀਤੇ ਜਾ ਸਕਦੇ। ਸਰਕਾਰ ਦੀ ਰੀਕਾਲਿੰਗ ਦੀ ਅਰਜ਼ੀ ਤੇ ਰਜਿਸਟਰਾਰ ਨੇ ਜਿਹੜੇ ਇਤਰਾਜ਼ ਪ੍ਰਗਟ ਕੀਤੇ ਸਨ, ਉਸ ਵਿੱਚ ਵੀ ਸਰਕਾਰ ਜਵਾਬ ਨਹੀਂ ਦੇ ਸਕੀ। ਹੁਣ ਇਸ ਰੀਕਾਲਿੰਗ ਦੀ ਅਰਜ਼ੀ ਤੇ ਨਵੀਂ ਅਦਾਲਤ ਸੁਣਵਾਈ ਕਰੇਗੀ, ਜੋ ਹੁਕਮ ਰੀਕਾਲ ਨਹੀਂ ਕਰ ਸਕਦੀ। ਜਸਟਿਸ ਰਾਜਸ਼ੇਖਰ ਆਤਰੀ ਨੇ ਉਮਰਾ ਨੰਗਲ ਦੇ ਜਵਾਬ ਤੇ ਪੰਜਾਬ ਸਰਕਾਰ ਦਾ ਪੱਖ ਤੇਈ ਅਪ੍ਰੈਲ ਦੇ ਮਾਮਲੇ ਦੀ ਅਗਲੀ ਸੁਣਵਾਈ ਦਿੱਤੇ ਦਿੱਤੇ ਜਾਣ ਦੇ ਹੁਕਮ ਦਿੰਦਿਆਂ ਸੁਣਵਾਈ ਮੁਲਤਵੀ ਕਰ ਦਿੱਤੀ। ਉਧਰ ਬਹਿਬਲ ਕਲਾਂ ਵਿੱਚ ਅਕਤੂਬਰ ਦੋ ਹਜ਼ਾਰ ਪੰਦਰਾਂ ਵਿੱਚ ਪੁਲਿਸ ਫਾਇਰਿੰਗ ਦੌਰਾਨ ਮਾਰੇ ਗਏ ਦੋ ਸਿੱਖ ਵਿਅਕਤੀਆਂ ਦੇ ਪਰਿਵਾਰਕ ਮੈਂਬਰਾਂ ਨੇ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਡਾਕਟਰ ਐਸ ਕਰਨਾ ਰਾਜੂ ਨੂੰ ਮਿਲ ਕੇ ਪੰਜਾਬ ਵਿੱਚ ਪੁਲਿਸ ਫਾਇਰਿੰਗ ਮਾਮਲੇ ਦੀ ਜਾਂਚ ਕਰ ਰਹੀ SIT ਦੇ ਅਧਿਕਾਰੀ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਮੁੜ ਤੋਂ ਬਹਾਲ ਕਰਨ ਦੀ ਮੰਗ ਕਰਦਿਆਂ ਇੱਕ ਮੰਗ ਪੱਤਰ ਸੌਂਪਿਆ ਹੈ। ਇਹਨਾਂ ਪਰਿਵਾਰਕ ਨੇਤਾਵਾਂ ਦੇ ਨਾਲ ਦਲ ਖਾਲਸਾ ਦੇ ਆਗੂ ਵੀ ਸ਼ਾਮਲ ਸਨ। Shromni Akali dal ਦੇ ਮੁਖੀ ਅਤੇ ਸਾਬਕਾ ਡਿਪਟੀ ਮੁੱਖ ਮੰਤਰੀ ਸੁਖਬੀਰ ਬਾਦਲ ਨੇ ਆਖਿਆ ਕਿ ਅਕਾਲੀ ਦਲ ਨੇ ਕਦੇ SIT ਦਾ ਵਿਰੋਧ ਨਹੀਂ ਕੀਤਾ, ਬਲਕਿ ਉਹਨਾਂ ਸਿਰਫ SIT ਦੇ ਇੱਕ ਮੈਂਬਰ ਅਤੇ ਆਈਜੀ ਕੁੰਵਰ ਵਿਜੇ ਪ੍ਰਤਾਪ ਸਿੰਘ ਤੇ ਸਖਤ ਇਤਰਾਜ਼ ਹੈ। ਉਹਨਾਂ ਆਖਿਆ ਕਿ ਇਹ ਗੋਲੀकांਡ ਮਾਮਲੇ ਦੀ ਜਾਂਚ ਦੇ ਨਾਮ ਤੇ ਅਕਾਲੀ ਦਲ ਨੂੰ ਬਦਨਾਮ ਕਰ ਰਹੇ ਨੇ ਤੇ ਇੱਕ ਪੁਲਿਸ ਅਫਸਰ ਤੋਂ ਜ਼ਿਆਦਾ ਕਾਂਗਰਸ ਏਜੰਟ ਦੇ ਰੂਪ ਵਿੱਚ ਕੰਮ ਕਰ ਰਹੇ ਨੇ। ਉਹਨਾਂ ਸੂਬਾ ਸਰਕਾਰ ਤੇ ਬਰਗਾੜੀ ਬੇਅਦਬੀ ਮਾਮਲੇ ਵਿੱਚ ਅਕਾਲੀ ਦਲ ਦੇ ਬਿਨਾਂ ਕਿਸੇ ਕਾਰਨ ਬਦਨਾਮ ਕਰਨ ਦਾ ਦੋਸ਼ ਲਾਇਆ ਹੈ। ਸੁਖਬੀਰ ਨੇ ਆਖਿਆ ਕਿ ਅਸਲ ਵਿੱਚ ਕਾਂਗਰਸ ਦੀ ਮਨਸ਼ਾ ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਵਿੱਚ ਦਖਲ ਦੇਣ ਦੀ ਰਹੀ ਹੈ। ਇਸੇ ਕਰਕੇ ਉਹਨਾਂ ਆਪਣੀ ਬੀ ਟੀਮ ਦੇ ਨਾਲ ਧਿਆਨ ਸਿੰਘ ਮੰਡ ਤੇ ਬਲਜੀਤ ਸਿੰਘ ਦਾਦੂਵਾਲ ਆਦਿ ਨੂੰ ਬਰਗਾੜੀ ਵਿੱਚ ਲਗਾਤਾਰ ਛੇ ਮਹੀਨੇ ਤੱਕ ਮੋਰਚਾ ਲਵਾਇਆ ਹੈ। ਉਹ ਇਸ ਮਾਮਲੇ ਨੂੰ ਉਛਾਲ ਕੇ SGPC ਤੇ ਕਬਜ਼ਾ ਕਰਨਾ ਚਾਹੁੰਦੇ ਆ, ਲੇਕਿਨ ਉਹਨਾਂ ਦੀ ਇੱਛਾ ਪੂਰੀ ਨਹੀਂ ਹੋ ਸਕੇਗੀ। ਉਹਨਾਂ ਦੋਸ਼ ਲਾਇਆ ਕਿ ਦੋ ਸਾਲ ਪਹਿਲਾਂ capt. amrinder singh ਨੇ ਚੋਣਾਂ ਸਮੇਂ ਗੁਟਕਾ ਸਾਹਿਬ ਹੱਥ ਵਿੱਚ ਲੈ ਕੇ ਸਹੁੰ ਚੁੱਕੀ ਸੀ ਤੇ ਹਰ ਵਰਗ ਦੇ ਲੋਕਾਂ ਦੇ ਨਾਲ ਉਹਨਾਂ ਝੂਠੇ ਸਬਜ਼ਬਾਗ ਦਿਖਾਏ, ਲੇਕਿਨ ਸੱਤਾ ਵਿੱਚ ਆਉਣ ਤੋਂ ਬਾਅਦ ਕੋਈ ਵਾਅਦਾ ਪੂਰਾ ਕਰਨ ਦੀ ਬਜਾਏ ਉਲਟਾ ਅਕਾਲੀ ਸਰਕਾਰ ਦੇ ਸਮੇਂ ਸ਼ੁਰੂ ਕੀਤੀਆਂ ਸਕੀਮਾਂ ਨੂੰ ਬੰਦ ਕਰ ਦਿੱਤਾ ਹੈ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।
ਨਿੰਦਰ ਘੁਗਿਆਣਵੀ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ ਹੈ। ਚੰਡੀਗੜ੍ਹ ਤੋਂ ਖਬਰ, ਚੋਣ ਕਮਿਸ਼ਨ ਨੇ ਅੱਜ ਤੋਂ ਉੱਨੀ ਮਈ ਤੱਕ ਦੇਸ਼ ਭਰ 'ਚ ਐਗਜ਼ਿਟ ਪੋਲ ਤੇ ਪਾਬੰਦੀ ਲਾ ਦਿੱਤੀ ਹੈ। ਰਾਜ ਦੇ ਮੁੱਖ ਚੋਣ ਅਫਸਰ ਨੇ ਦੱਸਿਆ ਕਿ ਉੱਨੀ ਮਈ ਸ਼ਾਮ ਸਾਢੇ ਛੇ ਵਜੇ ਤੱਕ ਕੋਈ ਵੀ ਐਗਜ਼ਿਟ ਪੋਲ ਨਹੀਂ ਕੀਤਾ ਜਾ ਸਕਦਾ ਤੇ ਨਾ ਹੀ ਕੋਈ ਪ੍ਰਿੰਟ ਜਾਂ ਇਲੈਕਟ੍ਰੋਨਿਕ ਮੀਡੀਆ ਤੇ ਹੋਰ ਕਿਸੇ ਵੀ ਸੰਚਾਰ ਸਾਧਨ ਤੇ ਐਗਜ਼ਿਟ ਪੋਲ ਨੂੰ ਦਿਖਾਇਆ ਜਾ ਸਕਦਾ ਹੈ। ਚੋਣਾਂ ਵਾਲੇ ਖੇਤਰਾਂ 'ਚ ਵੋਟਾਂ ਤੋਂ ਅਠਤਾਲੀ ਘੰਟੇ ਪਹਿਲਾਂ ਕੋਈ ਵੀ ਇਲੈਕਟ੍ਰੋਨਿਕ ਮੀਡੀਆ ਕਿਸੇ ਵੀ ਐਗਜ਼ਿਟ ਪੋਲ ਦੇ ਨਤੀਜੇ ਜਾਂ ਸਰਵੇਖਣ ਨਹੀਂ ਜਾਰੀ ਕਰ ਸਕਦਾ। ਬਹਿਬਲ ਕਲਾਂ ਗੋਲੀकांਡ ਵਿੱਚ ਫਸੇ ਸਾਬਕਾ ਐਸਐਸਪੀ ਚਰਨਜੀਤ ਸ਼ਰਮਾ ਨੂੰ ਅੱਜ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਵੱਡੀ ਰਾਹਤ ਦਿੰਦਿਆਂ ਪੱਕੀ ਜ਼ਮਾਨਤ ਦੇ ਦਿੱਤੀ ਹੈ।
ਚੰਡੀਗੜ੍ਹ ਤੋਂ ਖਬਰਾਂ, ਜੇਲ੍ਹਾਂ ਵਿੱਚ ਬੰਦ ਨਸ਼ਾ ਤਸਕਰਾਂ ਨੂੰ ਹੁਣ ਛੁੱਟੀ ਨਹੀਂ ਮਿਲੇਗੀ। ਲੋਕ ਸਭਾ ਚੋਣਾਂ ਦੇ ਨਤੀਜਿਆਂ ਮਗਰੋਂ ਹੀ ਨਸ਼ਾ ਤਸਕਰ ਛੁੱਟੀ ਤੇ ਜੇਲ੍ਹਾਂ ਚੋਂ ਬਾਹਰ ਆ ਸਕਣਗੇ। ਚੋਣ ਕਮਿਸ਼ਨ ਨੇ ਜੇਲ੍ਹਾਂ 'ਚ ਬੰਦ ਨਸ਼ਾ ਤਸਕਰਾਂ ਦੀ ਪੈਰੋਲ ਤੇ ਚੋਣਾਂ ਕਾਰਨ ਪਾਬੰਦੀ ਲਾ ਦਿੱਤੀ ਹੈ। ਪੰਜਾਬ ਦੀਆਂ ਜੇਲ੍ਹਾਂ ਵਿੱਚ ਸਜ਼ਾ ਯਾਫਤਾ ਤਸਕਰ ਵੱਡੀ ਗਿਣਤੀ ਵਿੱਚ ਨੇ ਔਰ ਲੰਘੇ ਪੰਜ ਵਰ੍ਹਿਆਂ ਦੌਰਾਨ ਕਰੀਬ ਸਤਾਰਾਂ ਹਜ਼ਾਰ ਸੱਤ ਸੌ ਚੌਦਾਂ ਨਸ਼ਾ ਤਸਕਰਾਂ ਨੂੰ ਸਜ਼ਾ ਹੋਈ ਹੈ। ਚੋਣ ਕਮਿਸ਼ਨ ਨੇ ਹੁਕਮ ਜਾਰੀ ਕੀਤੇ ਕਿ ਜੇ ਕਿਸੇ ਬਹੁਤ ਹੀ ਐਮਰਜੈਂਸੀ ਵਿੱਚ ਕਿਸੇ ਤਸਕਰ ਨੂੰ ਪੈਰੋਲ ਤੇ ਜਾਣ ਦੀ ਲੋੜ ਪੈਂਦੀ ਤਾਂ ਪਹਿਲਾਂ ਮੁੱਖ ਚੋਣ ਕਮਿਸ਼ਨ ਤੋਂ ਪ੍ਰਵਾਨਗੀ ਲੈਣੀ ਪਵੇਗੀ। ਸਾਂਝੇ ਮੋਰਚੇ ਦੇ ਉਮੀਦਵਾਰ Sukhpal singh khaira ਨੇ ਕਿਹਾ ਕਿ ਨਾ ਮੋਦੀ ਦੇ ਪੰਦਰਾਂ ਲੱਖ ਆਏ ਤੇ ਨਾ ਰਾਹੁਲ ਗਾਂਧੀ ਦੇ ਬਹੱਤਰ ਹਜ਼ਾਰ ਆਉਣੇ ਹੈ, ਇਹਨਾਂ ਲਾਰਿਆਂ 'ਚ ਵਕਤ ਲੰਘਾਉਣੇ ਹੈ। ਇੱਕ ਹੋਰ ਬਿਆਨ ਦੇ ਕੇ ਉਹਨਾਂ ਕਿਹਾ ਕਿ capt. amrinder singh ਦੇ ਪਰਿਵਾਰ ਦੀਆਂ ਪ੍ਰਾਪਰਟੀਆਂ ਇੰਗਲੈਂਡ ਤੇ ਦੁਬਈ ਵਿੱਚ ਆਮ ਹਨ ਤੇ ਉਹਨਾਂ ਬੈਂਕਾਂ ਵਿੱਚ ਸਵਿਸ ਖਾਤਿਆਂ ਬਾਰੇ ਵੀ ਦੱਸਿਆ। ਖਹਿਰਾ ਆਪਣੇ ਹਲਕਾ ਬਠਿੰਡਾ ਦੇ ਪ੍ਰਸਿੱਧ ਪਿੰਡ ਲੰਬੀ ਦੇ ਪੈਂਤੀ ਸੌ ਵੋਟਾਂ ਵਾਲੇ ਪਿੰਡ ਘੁਮਿਆਰੇ ਪੁੱਜੇ ਤੇ ਖਹਿਰੇ ਖਹਿਰਾ ਨੇ ਅੰਦਰੋਂ ਅੰਦਰੀ ਪੱਤਰਕਾਰ ਜਾਗ ਪਿਆ ਔਰ ਉਹਨਾਂ ਪਿੰਡ ਦੇ ਲੋਕਾਂ ਨੂੰ ਹੀ ਸਵਾਲ ਕਰਨੇ ਸ਼ੁਰੂ ਕਰ ਦਿੱਤੇ। ਉਹਨਾਂ ਦੇ ਜਵਾਬ ਜਾਣਨ ਦੀ ਕੋਸ਼ਿਸ਼ ਕੀਤੀ ਤੇ ਫੇਸਬੁੱਕ ਤੇ ਲਾਈਵ ਵੀ ਹੋਏ। Aam admi party ਦੇ ਸੂਬਾ ਸਹਾਇਕ ਪ੍ਰਧਾਨ ਡਾਕਟਰ ਬਲਬੀਰ ਸਿੰਘ ਨੇ ਪਟਿਆਲਾ ਤੋਂ ਪਾਰਟੀ ਦੇ ਉਮੀਦਵਾਰ ਨੀਨਾ ਮਿੱਤਲ ਦੇ ਹੱਕ 'ਚ ਪਾਰਟੀ ਦੇ ਵਾਸਤੇ ਪ੍ਰਚਾਰ ਕੀਤਾ ਤੇ ਪੁਰਾਣੇ ਐਮਪੀ ਪਾਰਟੀ ਦੇ ਰਹੇ ਡਾਕਟਰ ਧਰਮਵੀਰ ਗਾਂਧੀ ਉੱਤੇ ਗੱਦਾਰੀ ਦਾ ਤਵਾ ਲਾ ਕੇ ਉਹਨਾਂ ਨੂੰ ਭੰਡਿਆ ਏ। ਭਗਵੰਤ ਮਾਨ ਨੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਇੱਕ ਚਿੱਠੀ ਲਿਖੀ ਹੈ। ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ ਇਹ ਚਿੱਠੀ ਘਰ ਘਰ ਪੁੱਜਦੀ ਕੀਤੀ ਜਾਏ। ਆਮ ਆਦਮੀ ਪਾਰਟੀ ਦੀ ਪ੍ਰਚਾਰ ਕਮੇਟੀ ਦੇ ਚੇਅਰਮੈਨ ਅਮਨ ਅਰੋੜਾ ਨੇ ਕਿਹਾ ਕਿ ਭਗਵੰਤ ਮਾਨ ਦਾ ਗੁਣਗਾਨ ਕਰਕੇ ਇਹ ਹੱਥੋਂ ਹੱਥ ਚਿੱਠੀ ਪੁੱਜਦੀ ਕੀਤੀ ਜਾਏਗੀ ਤੇ ਚੋਣਾਂ ਲੜੀਆਂ ਜਾਣਗੀਆਂ। ਖਬਰ ਹੈ ਦਿੱਲੀ ਤੋਂ, ਅੱਜ ਬਸਪਾ ਯਾਨੀ ਬਹੁਜਨ ਸਮਾਜ ਪਾਰਟੀ ਨੇ ਜਲੰਧਰ, ਅੰਮ੍ਰਿਤਸਰ, ਫਤਿਹਗੜ੍ਹ ਸਾਹਿਬ, ਖਡੂਰ ਸਾਹਿਬ ਤੇ ਚੰਡੀਗੜ੍ਹ ਤੋਂ ਆਪੋ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ। ਲੁਧਿਆਣਿਓਂ ਰੁੱਸੇ ਕਾਂਗਰਸੀ ਰਕੇਸ਼ ਪਾਂਡੇ ਦੀ ਮੈਂਬਰ ਪਾਰਲੀਮੈਂਟ ਦੀ ਟਿਕਟ ਦੇ ਚਾਹਵਾਨ ਸਨ। ਉਹ ਪਾਂਡੇ ਦਾ ਪਾਂਡੇ ਦਾ ਪਾਣੀ ਭਰਨ ਗਏ ਔਰ ਰੁੱਸੇ ਨੂੰ ਗਲੇ ਲਾਉਣ ਗਏ ਰਵਨੀਤ ਸਿੰਘ ਬਿੱਟੂ ਉਹਦੀ ਨਾਸ਼ਤੇ ਦੀ ਟੇਬਲ ਤੇ ਪੁੱਜੇ ਤੇ ਉਹਦੇ ਮਨ ਦੀਆਂ ਦੂਰੀਆਂ ਦੂਰ ਕੀਤੀਆਂ। ਫਤਿਹਗੜ੍ਹ ਸਾਹਿਬ ਰਿਜ਼ਰਵ ਹਲਕਾ ਤੋਂ ਖਬਰਾਂ ਅਨੁਸਾਰ ਕਾਂਗਰਸ ਪਾਰਟੀ ਵੱਲੋਂ ਐਲਾਨੇ ਉਮੀਦਵਾਰ ਸੇਵਾ ਮੁਕਤ ਆਈਏਐਸ ਅਫਸਰ ਅਮਰ ਸਿੰਘ ਵੱਲੋਂ ਚੋਣ ਪ੍ਰਚਾਰ ਆਰੰਭ ਕਰਦਿਆਂ ਆਪਣਿਆਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਕਾਰਨ ਆਉਣ ਵਾਲੇ ਦਿਨਾਂ ਵਿੱਚ ਡਾਕਟਰ ਅਮਰ ਸਿੰਘ ਲਈ ਕਈ ਮੁਸ਼ਕਲਾਂ ਖੜ੍ਹੀਆਂ ਹੋ ਸਕਦੀਆਂ ਨੇ। ਕੇਂਦਰ ਸਰਕਾਰ ਡੇਰਾ ਬਾਬਾ ਨਾਨਕ ਵਿੱਚ ਆਧੁਨਿਕ ਚੈੱਕ ਪੋਸਟ ਬਣਾਉਣ ਜਾ ਰਹੀ ਹੈ। ਇਸ ਵਿੱਚ ਦੋ ਵੀਆਈਪੀ ਕਾਊਂਟਰਾਂ ਸਮੇਤ ਕੁੱਲ ਚੁਰੰਜਾ ਕਾਊਂਟਰ ਹੋਣਗੇ ਤਾਂ ਜੋ ਸ਼੍ਰੀ Kartarpur sahib ਸਥਿਤ ਗੁਰਦੁਆਰੇ ਦੇ ਦਰਸ਼ਨ ਦੀਦਾਰ ਕਰਨ ਵਾਲੇ ਸ਼ਰਧਾਲੂਆਂ ਨੂੰ ਚੈੱਕ ਪੋਸਟਾਂ ਉੱਤੇ ਕਾਗਜ਼ ਪੱਤਰ ਬਣਾਉਣ 'ਚ ਬਹੁਤੀ ਉਡੀਕ ਨਾ ਕਰਨੀ ਪਏ। ਚੈੱਕ ਪੋਸਟ ਇੱਕ ਸੌ ਪੈਂਹਠ ਕਰੋੜ ਰੁਪਏ ਦੀ ਲਾਗਤ ਨਾਲ ਤਿਆਰ ਹੋਣ ਦਾ ਅਨੁਮਾਨ ਹੈ। ਜਾਣਕਾਰੀ ਅਨੁਸਾਰ ਚੁਰੰਜਾ ਕਾਊਂਟਰਾਂ 'ਚੋਂ ਇੱਕ ਕਾਊਂਟਰ ਐਮਰਜੈਂਸੀ ਹਾਲਤ ਨਾਲ ਸਿੰਝਣ ਵਾਸਤੇ ਹੋਏਗਾ ਤਾਂ ਜੋ ਕਿਸੇ ਦੇ ਬਿਮਾਰ ਹੋਣ ਦੀ ਹਾਲਤ 'ਚ ਉਸ ਨੂੰ ਬਿਨਾਂ ਕਿਸੇ ਦੇਰੀ ਦੇ ਵਾਪਸ ਲਿਆਂਦਾ ਜਾ ਸਕੇ।
ਭਾਰਤ ਅਤੇ ਪਾਕਿਸਤਾਨ ਦੇ ਸਾਂਝੇ ਇਤਿਹਾਸ ਦਾ ਹਿੱਸਾ ਰਹੇ ਜਲਿਆਂਵਾਲੇ ਬਾਗ ਕਤਲ ਕਾਂਡ ਅਤੇ ਬੰਗਾਲ ਦੇ ਅਕਾਲ ਲਈ ਮਾਫੀ ਮੰਗੇ ਜਾਣ ਦੀ ਆਵਾਜ਼ ਪਾਕਿਸਤਾਨ ਤੋਂ ਉੱਠੀ। ਪਾਕਿਸਤਾਨ ਦੇ ਸੂਚਨਾ ਮੰਤਰੀ ਫਵਾਦ ਚੌਧਰੀ ਨੇ ਕਤਲੇਆਮ ਦੇ ਸੌ ਸਾਲ ਪੂਰੇ ਹੋਣ ਤੇ ਅੰਮ੍ਰਿਤਸਰ ਵਿੱਚ ਵਿਸਾਖੀ ਦੇ ਦਿਨ ਹੋਏ ਕਤਲੇਆਮ ਲਈ ਬਰਤਾਨੀਆ ਸਰਕਾਰ ਨੂੰ ਮਾਫੀ ਮੰਗਣ ਲਈ ਕਿਹਾ। ਚੌਧਰੀ ਨੇ ਬਰਤਾਨੀਆ ਦੀ ਮਹਾਰਾਣੀ ਦੇ ਤਾਜ ਤੇ ਲੱਗੇ ਕੋਹਿਨੂਰ ਹੀਰੇ ਨੂੰ ਪਾਕਿਸਤਾਨ ਨੂੰ ਦਿੱਤੇ ਜਾਣ ਦੀ ਮੰਗ ਕੀਤੀ, ਜਿਸ ਨੂੰ ਲਾਹੌਰ ਦੇ ਅਜਾਇਬ ਘਰ ਵਿੱਚ ਰੱਖੇ ਜਾਣ ਦੀ ਗੱਲ ਕਹੀ। ਬ੍ਰਿਟਿਸ਼ ਰਾਜ ਵਿੱਚ ਇੱਥੋਂ ਇਸ ਨੂੰ ਬ੍ਰਿਟੇਨ ਲਿਜਾਇਆ ਗਿਆ ਸੀ। ਫਵਾਦ ਚੌਧਰੀ ਨੇ ਆਪਣੇ ਟਵੀਟ ਵਿੱਚ ਲਿਖਿਆ ਕਿ ਜਲਿਆਂਵਾਲਾ ਬਾਗ ਕਤਲੇਆਮ ਕਾਂਡ ਅਤੇ ਬੰਗਾਲ ਦੇ ਅਕਾਲ ਲਈ ਬਰਤਾਨੀਆ ਨੂੰ ਪਾਕਿਸਤਾਨ, ਭਾਰਤ ਅਤੇ ਬੰਗਲਾਦੇਸ਼ ਤੋਂ ਮਾਫੀ ਮੰਗਣੀ ਚਾਹੀਦੀ ਹੈ। ਜਲਿਆਂਵਾਲੇ ਦੀ ਘਟਨਾ ਬਰਤਾਨੀਆ ਦੇ ਚਿਹਰੇ ਤੇ ਬਦਨੁਮਾ ਦਾਗ ਵਾਂਗ ਹੈ, ਜਦਕਿ ਕੋਹਿਨੂਰ ਹੀਰੇ ਨੂੰ ਲਾਹੌਰ ਦੇ ਅਜਾਇਬ ਘਰ ਨੂੰ ਵਾਪਸ ਕੀਤਾ ਜਾਣਾ ਚਾਹੀਦਾ ਹੈ। ਜਲਿਆਂਵਾਲਾ ਬਾਗ ਕਾਂਡ ਵਿੱਚ ਸ਼ਾਂਤੀਪੂਰਨ ਮੀਟਿੰਗ ਕਰ ਰਹੇ ਲੋਕਾਂ ਤੇ ਮੁੱਖ ਰਸਤਾ ਬੰਦ ਕਰਕੇ ਗੋਲੀਆਂ ਵਰ੍ਹਾਈਆਂ ਗਈਆਂ ਸਨ। ਸਾਰੇ ਲੋਕਾਂ ਨੇ ਗੋਲੀਆਂ ਤੋਂ ਬਚਣ ਲਈ ਖੂਹ ਵਿੱਚ ਛਾਲਾਂ ਮਾਰ ਦਿੱਤੀਆਂ ਸਨ। ਘਟਨਾ ਵਿੱਚ ਇੱਕ ਹਜ਼ਾਰ ਤੋਂ ਜ਼ਿਆਦਾ ਲੋਕ ਮਾਰੇ ਗਏ ਸਨ ਤੇ ਡੇਢ ਹਜ਼ਾਰ ਜ਼ਖਮੀ ਹੋਏ ਸਨ, ਜਦਕਿ ਉੱਨੀ ਸੌ ਤਰਤਾਲੀ ਵਿੱਚ ਬੰਗਾਲ ਅਤੇ ਉੜੀਸਾ ਵਿੱਚ ਪਏ ਸੋਕੇ ਤੇ ਇਸ ਪਿੱਛੋਂ ਫੈਲੀ ਮਹਾਮਾਰੀ ਵਿੱਚ ਕਰੀਬ ਤੀਹ ਲੱਖ ਲੋਕ ਮਾਰੇ ਗਏ ਸਨ। ਉਸ ਸਮੇਂ ਦੀ ਬ੍ਰਿਟਿਸ਼ ਹਕੂਮਤ ਨੇ ਅਕਾਲ ਅਤੇ ਬਿਮਾਰੀਆਂ ਤੋਂ ਬਚਾਅ ਲਈ ਕੁਝ ਨਹੀਂ ਕੀਤਾ ਤੇ ਲੋਕਾਂ ਨੂੰ ਮਰਨ ਲਈ ਛੱਡ ਦਿੱਤਾ। ਬਾਅਦ ਵਿੱਚ ਜਦੋਂ ਜਾਣਕਾਰੀ ਸਾਹਮਣੇ ਆਈ ਤਾਂ ਬ੍ਰਿਟਿਸ਼ ਸਰਕਾਰ ਦੀ ਦੁਨੀਆ ਭਰ ਵਿੱਚ ਨਿੰਦਾ ਹੋਈ ਸੀ। ਜਲਿਆਂਵਾਲੇ ਬਾਗ ਕਾਂਡ ਦੇ ਸੌ ਸਾਲ ਪੂਰੇ ਹੋਣ ਤੇ ਕੇਂਦਰ ਅਤੇ ਸੂਬਾ ਸਰਕਾਰ ਸ਼ਤਾਬਦੀ ਸਾਲ ਦੇ ਰੂਪ ਵਿੱਚ ਦੋ ਹਜ਼ਾਰ ਉੱਨੀ ਮਨਾ ਰਹੀ ਹੈ। ਸਰਕਾਰ ਨੇ ਜਲਿਆਂਵਾਲੇ ਬਾਗ ਦੇ ਵਿਕਾਸ ਲਈ ਇੱਕ ਸੌ ਪੰਦਰਾਂ ਕਰੋੜ ਰੁਪਏ ਜਾਰੀ ਕਰਨ ਦਾ ਐਲਾਨ ਕੀਤਾ ਸੀ, ਪਰ ਮਿਲਿਆ ਇੱਕ ਪੈਸਾ ਨਹੀਂ। ਤੇਰਾਂ ਅਪ੍ਰੈਲ ਨੂੰ ਸ਼ਤਾਬਦੀ ਸਮਾਗਮ ਦੇ ਮੌਕੇ ਤੇ ਇੱਕ ਵਾਰ ਫਿਰ ਜਲਿਆਂਵਾਲੇ ਬਾਗ ਵਿੱਚ ਸਮਾਰਕ ਤੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਚੜ੍ਹਾ ਕੇ ਯਾਦ ਕੀਤਾ ਜਾਏਗਾ, ਪਰ ਯਾਦਗਾਰ ਦੇ ਕਾਇਆਕਲਪ ਦਾ ਲੰਬਾ ਇੰਤਜ਼ਾਰ ਸ਼ਾਇਦ ਹੀ ਇਸ ਸ਼ਤਾਬਦੀ ਸਾਲ ਵਿੱਚ ਖਤਮ ਹੋ ਸਕੇ। ਬਾਗ ਦੀ ਇਤਿਹਾਸਕ ਇਮਾਰਤ ਦੀਵਾਰਾਂ ਦੀ ਹਾਲਤ ਖਸਤਾ ਹਾਲਤ ਵਿੱਚ ਪਹੁੰਚ ਚੁੱਕੀ ਹੈ। ਕੱਲ੍ਹ ਮਨਾਏ ਜਾ ਰਹੇ ਸ਼ਤਾਬਦੀ ਸਮਾਗਮ ਨੂੰ ਲੈ ਕੇ ਟੁੱਟੇ ਫੁਹਾਰੇ ਤੇ ਲਾਈਟਾਂ ਥੋੜੇ ਸਮੇਂ ਲਈ ਜ਼ਰੂਰ ਠੀਕ ਕਰ ਦਿੱਤੀਆਂ। ਸ਼ਤਾਬਦੀ ਸਾਲ ਮਨਾਏ ਜਾਣ ਨੂੰ ਲੈ ਕੇ ਕੇਂਦਰ ਅਤੇ ਪੰਜਾਬ ਦੀਆਂ ਸਰਕਾਰਾਂ ਵਿੱਚ ਭਾਵੇਂ ਬਹੁਤ ਉਤਸ਼ਾਹ ਹੋਵੇ, ਪਰ ਇਸ ਦੇ ਲਈ ਬਹੁਤਾ ਕੁਝ ਨਹੀਂ ਕੀਤਾ ਜਾ ਰਿਹਾ। ਕੇਂਦਰ ਸਰਕਾਰ ਨੇ ਇਸ ਦੇ ਲਈ ਸੌ ਕਰੋੜ ਰੁਪਏ ਤੇ ਪੰਜਾਬ ਸਰਕਾਰ ਨੇ ਪੰਦਰਾਂ ਕਰੋੜ ਰੁਪਏ ਜਾਰੀ ਕਰਨ ਦੇ ਐਲਾਨ ਪਿੱਛੇ ਸੱਚਾਈ ਇਸ ਤੋਂ ਬਿਲਕੁਲ ਉਲਟ ਹੈ। ਜਲਿਆਂਵਾਲਾ ਬਾਗ ਨੈਸ਼ਨਲ ਮੈਮੋਰੀਅਲ ਟਰਸਟ ਦੇ ਸਕੱਤਰ ਐਸ ਕੇ ਮੁਖਰਜੀ ਦਾ ਕਹਿਣਾ ਹੈ ਕਿ ਇੱਕ ਸੌ ਪੰਦਰਾਂ ਕਰੋੜ ਤਾਂ ਦੂਰ ਇੱਕ ਸੌ ਪੰਦਰਾਂ ਪੈਸੇ ਵੀ ਉਹਨਾਂ ਦੇ ਕੋਲ ਨਹੀਂ ਪਹੁੰਚੇ। ਕੋਲਕਾਤਾ ਤੋਂ ਜਲਿਆਂਵਾਲਾ ਬਾਗ ਦੇਖਣ ਪਹੁੰਚੇ ਸੈਲਾਨੀਆਂ ਦਾ ਕਹਿਣਾ ਹੈ ਕਿ ਜਲਿਆਂਵਾਲੇ ਬਾਗ ਦੀ ਹਾਲਤ ਦੇਖ ਕੇ ਬਹੁਤ ਦੁੱਖ ਹੋਇਆ ਹੈ। ਇਸ ਤਰ੍ਹਾਂ ਦੇ ਇਤਿਹਾਸਕ ਸਥਾਨਾਂ ਵਿੱਚ ਸ਼ਹੀਦਾਂ ਦੀ ਯਾਦ ਨੂੰ ਸੰਭਾਲ ਕੇ ਰੱਖਣ ਦੇ ਲਈ ਪੂਰਾ ਜ਼ੋਰ ਲਾ ਦੇਣਾ ਚਾਹੀਦਾ ਹੈ। ਭਾਗਲਪੁਰ ਵਾਸੀ ਵਿਸ਼ਨੂੰ ਦੇਵ ਨੇ ਦੱਸਿਆ ਕਿ ਉਹ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਜਲਿਆਂਵਾਲਾ ਬਾਗ ਦੇਖ ਰਹੇ ਨੇ ਤੇ ਇੱਥੋਂ ਦੀ ਹਾਲਤ ਦੇਖ ਕੇ ਦੁੱਖ ਹੁੰਦਾ ਹੈ। ਅਨੂ ਸ਼ਰਮਾ ਕਹਿੰਦੇ ਕਿ ਵਿਦੇਸ਼ਾਂ ਵਿੱਚ ਤਾਂ ਇਸ ਤਰ੍ਹਾਂ ਦੀਆਂ ਸਮਾਰਕਾਂ ਤੇ ਸਰਕਾਰਾਂ ਅਰਬਾਂ ਰੁਪਏ ਖਰਚ ਕਰਦੀਆਂ, ਪਰ ਸਾਡੇ ਦੇਸ਼ ਦੀਆਂ ਸਰਕਾਰਾਂ ਨੇ ਜਲਿਆਂਵਾਲੇ ਬਾਗ ਨੂੰ ਅਣਗੌਲਿਆ ਕੀਤਾ ਹੈ। ਪੁਲਵਾਮਾ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਪਾਕਿਸਤਾਨ ਵਿਚਕਾਰ ਪੈਦਾ ਹੋਏ ਤਣਾਅ ਤੋਂ ਬਾਅਦ ਪਹਿਲੀ ਵਾਰ ਬਾਈ ਸੌ ਸਿੱਖ ਸ਼ਰਧਾਲੂਆਂ ਦਾ ਜੱਥਾ ਪਾਕਿਸਤਾਨ ਅੱਜ ਰਵਾਨਾ ਹੋਏਗਾ। ਵਿਸਾਖੀ ਦੇ ਤਿਉਹਾਰ ਵਿੱਚ ਪਾਕਿਸਤਾਨ ਨੇ ਇਹ ਵੀਜ਼ੇ ਜਾਰੀ ਕੀਤੇ। ਅਟਾਰੀ ਤੋਂ ਤਿੰਨ ਸਪੈਸ਼ਲ ਰੇਲਾਂ ਦੇ ਰਾਹੀਂ ਸ਼ਰਧਾਲੂ ਪਾਕਿਸਤਾਨ ਜਾਣਗੇ। ਇਹ ਜੱਥਾ ਅੱਜ ਗੁਰਦੁਆਰਾ ਪੰਜਾ ਸਾਹਿਬ ਪਹੁੰਚੇਗਾ। ਸ਼ਰਧਾਲੂ ਵਿਸਾਖੀ ਦੇ ਪਾਵਨ ਮੌਕੇ ਤੇ ਸਜਣ ਵਾਲੇ ਧਾਰਮਿਕ ਦੀਵਾਨ ਵਿੱਚ ਚੌਦਾਂ ਅਪ੍ਰੈਲ ਨੂੰ ਹਿੱਸਾ ਲੈਣਗੇ। ਪੰਦਰਾਂ ਅਪ੍ਰੈਲ ਨੂੰ ਸ਼ਰਧਾਲੂ ਨਨਕਾਣਾ ਸਾਹਿਬ ਪਹੁੰਚਣਗੇ। ਦੋ ਦਿਨ ਠਹਿਰਨ ਤੋਂ ਬਾਅਦ ਸ਼ਰਧਾਲੂ ਡੇਰਾ ਸੱਚਾ ਸੌਦਾ ਸ਼ੇਖੂਪੁਰਾ ਦੇ ਦਰਸ਼ਨ ਕਰਨ ਤੋਂ ਬਾਅਦ ਗੁਰਦੁਆਰਾ ਨਨਕਾਣਾ ਸਾਹਿਬ ਵਾਪਸ ਆਉਣਗੇ। ਜਥਾ ਅਠਾਰਾਂ ਅਪ੍ਰੈਲ ਨੂੰ ਲਾਹੌਰ ਸਥਿਤ ਗੁਰਦੁਆਰਾ ਡੇਰਾ ਸਾਹਿਬ ਅਤੇ ਉੱਨੀ ਅਪ੍ਰੈਲ ਨੂੰ ਗੁਰਦੁਆਰਾ ਥੇੜੀ ਸਾਹਿਬ ਐਮਨਾਬਾਦ ਅਤੇ ਗੁਰਦੁਆਰਾ ਸ੍ਰੀ Kartarpur sahib ਦੇ ਦਰਸ਼ਨ ਕਰਨ ਤੋਂ ਬਾਅਦ ਇੱਕੀ ਅਪ੍ਰੈਲ ਨੂੰ ਵਾਪਸ ਪਰਤੇਗਾ। ਹਰਿਆਣਾ, ਪੰਜਾਬ ਅਤੇ ਚੰਡੀਗੜ੍ਹ ਪੁਲਿਸ ਵਿੱਚ ਕਰਮਚਾਰੀਆਂ ਨੂੰ ਲੈ ਕੇ ਅਧਿਕਾਰੀਆਂ ਤੱਕ ਕਿੰਨੇ ਅਹੁਦੇ ਖਾਲੀ ਹੈ? ਪੰਜਾਬ ਹਰਿਆਣਾ ਹਾਈ ਕੋਰਟ ਨੇ ਤਿੰਨਾਂ ਤੋਂ ਇਹ ਜਾਣਕਾਰੀ ਤਲਬ ਕੀਤੀ ਤੇ ਪੁੱਛਿਆ ਕਿ ਇਹਨਾਂ ਅਹੁਦਿਆਂ ਨੂੰ ਭਰਨ ਲਈ ਕੀ ਕਦਮ ਚੁੱਕੇ ਜਾ ਰਹੇ ਨੇ। ਚੀਫ ਜਸਟਿਸ ਕ੍ਰਿਸ਼ਨ ਮੁਰਾਰੀ ਅਤੇ ਜਸਟਿਸ ਅਰੁਣ ਪੱਲੀ ਦੀ ਅਦਾਲਤ ਨੇ ਸੁਪਰੀਮ ਕੋਰਟ ਦੇ ਹੁਕਮਾਂ ਤੇ ਨੋਟਿਸ ਲੈਂਦਿਆਂ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਤੋਂ ਨੋਟਿਸ ਜਾਰੀ ਕਰਕੇ ਇਹ ਜਾਣਕਾਰੀ ਮੰਗੀ ਹੈ।
ਅੱਜ ਨਾਮਾ ਕੀ ਕਹਿੰਦਾ ਹੈ? ਤੀਸ ਮਾਰ ਖਾਂ ਕਹਿੰਦਾ ਹੈ ਕਿ ਕਾਹਦੀ ਚੋਣ, ਇਹ ਨਵਾਂ ਮਾਹੌਲ ਬਣਿਆ, ਲੜਾਈ ਕਿਤੋਂ ਦੀ ਕਿਤੇ ਪਈ ਲੜੀ ਜਾਵੇ। ਸਿੱਧਾ ਛੱਡ ਨਿਸ਼ਾਨਾ ਕੋਈ ਲਾਉਣ ਲੁਕਵਾਂ, ਤੋੜਾ ਕਿੱਧਰ ਦਾ ਕਿਤੇ ਪਿਆ ਝੜੀ ਜਾਵੇ। ਸਿੱਧਾ ਛੱਡ ਨਿਸ਼ਾਨਾ ਕੋਈ ਲਾਉਣ ਲੁਕਵਾਂ ਤੇ ਤੋੜਾ ਕਿੱਧਰ ਦਾ ਕਿਤੇ ਪਿਆ ਝੜੀ ਜਾਵੇ। ਮਿਲੀ ਟਿਕਟ ਪਿਆ ਕੋਈ ਪ੍ਰਚਾਰ ਕਰਦਾ, ਰੁੱਸਿਆ ਹੋਰ ਕੋਈ ਸਾਹਮਣੇ ਅੜੀ ਜਾਵੇ। ਕਰ ਕਰ ਮੁਖਬਰੀ ਕੋਈ ਮਰਵਾਏ ਛਾਪਾ, ਕਰ ਕਰ ਮੁਖਬਰੀ ਕੋਈ ਮਰਵਾਏ ਛਾਪਾ, ਉਸ ਦੀ ਚੁਸਤੀ ਨਾ ਕਦੇ ਵੀ ਫੜੀ ਜਾਵੇ। ਵਕਤ ਵੋਟਰ ਦਾ ਢੁੱਕਾ ਨਹੀਂ ਅਜੇ ਲਾਗੇ, ਕਿਉਂਕਿ ਵੋਟਾਂ ਦੂਰ ਨੇ। ਵਕਤ ਵੋਟਰ ਦਾ ਢੁੱਕਾ ਨਹੀਂ ਅਜੇ ਲਾਗੇ, ਹਾਲੇ ਮੋਹਰਿਆਂ ਦੀ ਫਿਰਦੀ ਡਾਕ ਜਾਪੇ। ਅੰਦਰੋਂ ਠੂਹੇ ਦੀ ਨਸਲ ਹਨ ਕਈ ਨੇਤਾ, ਉੱਤੋਂ ਵੋਟਰਾਂ ਦਾ ਹੋਰ ਕੋਈ ਸਾਕ ਜਾਪੇ।
ਅੱਜ ਦੇ ਪ੍ਰੋਗਰਾਮ ਵਿੱਚ ਬਸ ਇੰਨਾ ਹੀ, ਕੱਲ ਫਿਰ ਮਿਲਾਂਗੇ।